ਲੋ ਵੀ ਕਹਿੰਦੇ ਹੋਵਣ ਪੰਜ ਸੱਤ ਕਿੱਲੇ ਤਾਂ ਕੰਮ ਖਾਸਾ ਚਾਹੀਦਾ, ਜੱਟ ਨਾਲ ਮਾਈ ਵੀ ਸਿੱਖ ਤੇ ਫੋੜ ਨਾਲ ਆਸ਼ਾ ਚਾਹੀਦਾ।
ਆਸ਼ਾ ਚੱਲ
ਬਾਈ ਦੀਪ ਸਹੀ ਗੱਲ ਆ ਇਹ?
ਸਹੀ ਹੈ ਜਮਾ, ਖੜੇ ਵੇਲੇ।
ਲੋ ਵੀ ਕਹਿੰਦੇ ਉਵੇਂ ਜਿਵੇਂ ਜੱਟ ਤੇ ਮਾਈ ਵੀ ਸਿੱਖ ਭਰਾ ਦਾ ਜਿਹੜਾ ਪਿਆਰ ਆ ਹਨਾ, ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਹੈਗਾ, ਤੇ ਉਵੇਂ ਬਾਈ ਇੱਧਰ ਬਾਈ ਆਸ਼ਾ ਫੋੜ ਨਾਲ, ਇਹਨੂੰ ਫੋੜ ਹੀ ਕਹਿ ਦਿੰਨੇ ਆਪਾਂ, ਤੇ ਫਾਰਮ ਸੱਠ ਆ ਤੇ ਇੱਧਰ ਆਸ਼ਾ ਨਾਲ ਰੱਖਿਆ ਬਾਈ।
ਹਾਂਜੀ ਹਾਂਜੀ। ਇੱਧਰ ਸੱਠ ਆਪਣਾ ਫੌੜ ਹੀ ਕਹਿੰਦੇ।
ਤੇ ਆਪਣੇ ਨਾਲ ਹੈਗਾ ਬਾਈ ਦੀਪ, ਤੇ ਆਪਾਂ ਖੜੇ ਆ ਰਾਜਸਥਾਨ ਹਿੰਦੂ ਮਲਕੋਟ ਪਿੰਡ ਦੇ ਵਿੱਚ ਖੜੇ ਆ, ਪਾਕਿਸਤਾਨ ਦੇ ਬਿਲਕੁਲ ਨਾਲ ਲੱਗਦੇ ਬਾਰਡਰ ਤੇ ਪਿੰਡ ਤੇ ਖੜੇ। ਤੇ ਬਾਈ ਸਤਿ ਸ਼੍ਰੀ ਅਕਾਲ ਦੀਪ, ਹੋਰ ਠੀਕ ਠਾਕ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਪਹਿਲਾਂ ਤਾਂ ਇਹ ਦੱਸ ਵੀ ਜਿਹੜਾ ਆਹ ਹੁਣ ਗਾਣਾ ਰਾਜੇ ਸਿੱਧੂ ਦਾ ਸੱਚ ਕਰੀ ਬੈਠਾ ਤੂੰ,
ਜਮਾ ਸੱਚਾ, ਜਮਾ ਸੱਚਾ ਬਾਈ, ਇਹ ਚ ਕਿਹੜੀ ਗੱਲ ਹੈ?
ਇਹ ਐਵੇਂ ਨਹੀਂ ਗਾਣੇ ਬਣਦੇ ਹਨਾ, ਗਾਣੇ ਵੀ ਕਿਤੋਂ ਨਿਕਲਦੇ ਆ, ਤੱਤ ਕੱਢ ਕੇ ਬਣਦੇ ਹਨਾ।
ਐਵੇਂ ਨਹੀਂ ਬਣਦੇ, ਤੱਤ ਤੱਤ ਕੱਢ ਕੇ ਬਣਦਾ। ਹੂੰ ਹੂੰ।
ਤੇ ਬਾਈ ਫਿਰ ਇਹਦੇ ਬਾਰੇ ਦੱਸ ਪਹਿਲਾਂ ਤਾਂ ਯਾਰ ਵੀ ਇਹ ਵੱਡਾ ਵੀ ਰੱਖਿਆ ਤੇ ਛੋਟਾ ਵੀ ਰੱਖਿਆ, ਵੱਡਾ ਕਿੱਥੇ ਕੰਮ ਆਉਂਦਾ ਤੇ ਛੋਟਾ ਕਿੱਥੇ ਕੰਮ ਆਉਂਦਾ?
ਵੱਡਾ ਕੰਮ ਬਾਈ ਯਾਰ ਵਾਹੀ ਬਿਜਾਈ ਦੀ ਕੰਮ ਆਉਂਦਾ, ਮੰਨ ਲਾ ਵਾਹ ਲਿਆ ਤੇ ਕਰ ਲਿਆ ਕੰਮ, ਹਾਲ ਤਾਂ ਆਸ਼ਾ ਤਾਂ ਫਿਰ ਚੱਤੋ ਚੱਲੀ ਜਾਣਾ ਉਹਦਾ, ਉਹ ਚੱਲੀ ਜਾਣਾ ਉਹਨੇ।
ਹੂੰ ਹੂੰ ਆਸ਼ਾ ਤਾਂ ਚੱਲੀ ਜਾਣਾ ਹੁੰਦਾ। ਠੀਕ ਆ। ਅੱਛਾ ਇਹ ਵੱਡੇ ਟਰੈਕਟਰ ਨੂੰ ਇਹ ਬਾਈ ਇੱਕ ਮੈਂ ਹੋਰ ਵੇਖਿਆ ਪਿਛਲੀ ਵਾਰ ਵੀ ਆਇਆ ਸੀ ਯਾਰ, ਉਹੇ ਜਿਹਾ ਹੀ ਪਿਆ ਦੀਪ ਯਾਰ, ਨਾ ਕਿਤੇ ਰੰਗ ਲਿਆ।
ਹਾਂ ਹਾਂ।
ਮਾਡਲ ਕਿਹੜਾ ਬਾਈ ਇਹ?
ਮਾਡਲ ਵੀਹ ਮਾਡਲ ਆ ਬਾਈ।
ਵੀਹ ਮਾਡਲ ਆ, ਤੇ ਚਾਰ ਪੰਜ ਸਾਲ ਹੋ ਗਏ ਆਇਆ ਨੂੰ ਯਾਰ, ਜਮਾ ਹੀ ਇਹਨੂੰ ਬਾਈ ਕੀ ਚੱਕਰ ਆ ਕਿ ਸੰਭਾਈ ਸੰਭੂਈ ਬਾਈ ਬਾਲੀ ਰਨ ਹੈ।
ਹਾਂਜੀ ਹਾਂਜੀ। ਆਪਣਾ ਸਮਾਲ ਆ ਬਾਈ ਯਾਰ ਆ ਤੇ ਜੇ ਬਰਾੜ ਇੱਕ ਹੀ ਗੱਲ ਆ, ਜਦੋਂ ਸੀਜ਼ਨ ਹੋਇਆ ਤਾਂ ਲਿਬੜੇ ਵੀ ਰਹਿਣੇ ਨੇ, ਜਦੋਂ ਹੈ ਨਹੀਂ ਤਾਂ ਧੋ ਕੇ ਖੜਾ ਬਸ, ਬਸ ਇੱਥੇ ਠੱਲਾ ਇੱਥੇ ਖੜਨਾ ਇਹਨੇ ਬਸ, ਮਾੜਾ ਮੋਟਾ ਧੂਲ ਕੱਟਾ ਉੱਤੇ ਪਈ ਜਾਂਦਾ ਰਹਿੰਦਾ, ਜਿੰਨਾ ਕੱਪੜਾ ਮਾਰੀ ਰੰਗ ਲਈ ਜਾਊ, ਆਪਾਂ ਕੱਟ ਹੀ ਮਾਰ ਦਊਗਾ।
ਹੂੰ ਹਾਂ ਠਾਲ ਦੇਣਾ। ਹੂੰ ਫਾਰਮ ਟਰੈਕ ਫੋਰਡ ਹੀ ਕਿਉਂ ਪਸੰਦ ਕੀਤਾ? ਹੋਰ
ਸਾਡੇ ਬਈ ਏਰੀਆ ਦਾ ਖੇਤਾਂ ਦਾ ਰਾਜਾ ਫੌੜ ਹੀ ਹੈ, ਪਹਿਲੇ ਨੰਬਰ ਤੇ ਇਹ ਹੈ, ਦੂਜੇ ਨੰਬਰ ਤੇ ਮੈਸੀ ਹੈ।
ਫੋਰਡ ਹੀ ਆ, ਦੂਜੇ ਤੇ ਮੈਸੀ ਆ, ਦੋ ਟਰੈਕਟਰ ਹੀ ਮਿਲਣਗੇ।
ਹਾਂ, ਦੋ ਜ਼ਿਆਦਾ ਮਿਲਣਗੇ, ਉਹ ਤਾਂ ਹੈ ਹੀ ਹੈ, ਉਹ ਤਾਂ ਛੋਟੇ ਆ ਗਏ ਨਾ ਫਿਰ।
ਚਿੱਟਾ ਸਕਲਟ ਕਿਤੇ ਕਿਤੇ ਆ, ਛੋਟੇ ਆ ਗਏ।
ਹਾਂ
ਅੱਛਾ ਤੇ ਇਹ ਛੋਟੇ 'ਚ ਗੱਲ ਕਰਗੇ, ਆ ਆ ਗਿਆ ਬਾਈ ਆਸ਼ਾ, ਇਹ ਆ ਗਿਆ ਭਤੀਜਾ, ਉਹ ਚਾਚਾ ਆ ਭਤੀਜਾ
ਆ ਅੱਛਾ, ਹਾਂ, ਇਹ ਭਤੀਜਾ, ਚਾਚਾ ਤੇ ਭਤੀਜਾ, ਪਰ ਉਹ ਨਾ ਕਦੇ ਵੀ ਦਾੜੀ ਨਾਲ ਮੁੱਛਾਂ ਵੱਧ ਜਾਂਦੀਆਂ, ਚਾਚਾ ਚਾਚਾ ਖੜਾ ਰਹਿੰਦਾ, ਭਤੀਜਾ ਵਿਚਾਰਾ ਚੱਲੀ ਜਾਂਦਾ ਇੱਧਰ।
ਹੈ, ਭਤੀਜਾ ਵੱਧ ਗਿਆ, ਭਤੀਜਾ ਚੱਲੀ ਜਾਂਦਾ,
ਹਾਂ, ਗਿੱਠਾ ਪੈ ਲਾਤੀਆਂ ਟਾਇਰਾਂ 'ਚ, ਵੇਖ ਲਾ ਤੇਰੇ ਸਾਹਮਣੇ।
ਸਾਡਾ ਤਾਂ ਹੈ ਟਾਇਰ, ਸਹੀ ਗੱਲ ਹੈ ਨਾ।
ਹਾਂ ਹੋਰ
ਤੇ ਇਹ ਬਾਈ ਫਿਰ ਇੰਨਾ ਕਾਹਦਾ ਕੀ ਕਾ?
ਇਹ ਬਾਈ ਯਾਰ ਹੁਣ ਬੋਰ ਤੇ ਖੇਤ ਦੇ ਵਿੱਚ ਸਪਰੇਅ ਕਰਨੀ ਹੈ, ਚੋਣੀਆਂ ਲਿਆਉਣੀਆਂ, ਛੱਡਣੀਆਂ, ਠੀਕ ਹੈ, ਸੀਲਰ ਮਾਰਨੇ ਆ, ਉਹ ਕੰਮ ਆਉਂਦਾ ਬੋਰਾਂ ਤੇ।
ਹਾਂ ਹੂੰ ਹੂੰ ਨਰਮੇ ਦੇ ਕੰਮ 'ਚ। ਹੂੰ
ਹੁਣ ਮੰਨ ਲਾ ਜਿੱਦਾਂ ਬੋਰ ਚਲਾ ਸੋਮਵਾਰ ਚੱਲਣਾ ਇਹਨੇ, ਸੋਮਵਾਰ ਸ਼ਾਮ ਨੂੰ ਛੇ ਵਜੇ ਚੱਲ ਪੈਣਾ।
ਹੂੰ ਕਹਿੰਦੇ ਨੇ ਵੀ ਆਸ਼ਾ ਕੰਮ ਖਾਸਾ, ਵਾਕਈ ਦਿੰਦਾ ਤੇਲ ਘੱਟ,
ਹੂੰ ਹਾਂਜੀ ਹਾਂਜੀ। ਪੂਰਾ ਕੰਮ ਦਿੰਦਾ ਬਾਈ, ਬਟ ਜਮਾ ਘੱਟ ਖਰਚਾ। ਤਿੰਨ ਇੰਚੀ ਬੋਰ ਪ੍ਰੈਸ਼ਰ ਪਾਣੀ ਤੇ ਅੱਠ ਸੌ ਗ੍ਰਾਮ ਤੇਲ ਖਾਂਦਾ।
ਅੱਠ ਸੌ ਗ੍ਰਾਮ ਸਿਰਫ।
ਹਾਂ ਹਾਂ ਹਾਂ, ਪੂਰਾ,
ਲਓ ਵੀ ਦੋਸਤੋ ਅੱਠ ਸੌ ਗ੍ਰਾਮ ਕਿੰਨਾ ਕੁ ਤੇਲ ਹੁੰਦਾ।
ਹਾਂ ਪੂਰਾ ਮਿਣ ਕੇ ਪਾਇਆ ਆਪਾਂ।
ਤੇ ਇਹ ਆ ਕਹਿੰਦੇ ਆਸ਼ਾ ਤੇ ਕੰਮ ਖਾਸ਼ਾ ਦਿੰਦਾ ਹਨਾ। ਤੇ ਆ ਜਾਓ ਬਾਈ, ਇੱਕ ਗੱਲ ਹੋਰ ਬਾਈ ਦੀਪ ਕਰੂੰਗਾ ਮੈਂ, ਸਾਡੇ ਚਲੋ ਹੁਣ ਪੰਜਾਬੀ ਭਰਾ ਗੁੱਸਾ ਵੀ ਕਰ ਜਾਂਦੇ ਆ, ਤੇ ਡੈਕ ਨਹੀਂ ਇੱਥੇ ਕਿਤੇ ਵੱਡਾ ਮੈਨੂੰ ਲੱਗਿਆ ਦਿਸਿਆ, ਜਿਵੇਂ ਸਾਡੇ ਹੁਣ ਲੱਖ ਲੱਖ ਦੇ ਐਂਪ ਚੱਲ ਪਏ ਆ ਬਾਈ ਹਨਾ।
ਹੂੰ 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 ਹੂੰ। ਡੈਕ ਬਾਈ, ਬਾਈ ਡੈਕਾਂ ਨੇ ਕਮਾਈ ਥੋੜੀ ਕਮਾਉਣੀ ਹੁੰਦੀ ਹੈ, ਉਹ ਤਾਂ ਮੈਂ ਡੂਮ ਧੜਾਕੇ ਵਾਲੇ ਹੁੰਦੇ ਆ। ਆਹ ਤਾਂ ਯਾਰ ਮਨੋਰੰਜਨ ਕਰਨਾ ਦਸ ਮਿੰਟ ਬਸ, ਆਹ ਚਲਾ ਕੇ ਬਸ ਕੰਨਾਂ 'ਚ ਪੈਣੀ ਚਾਹੀਦੀ, ਲੋਕਾਂ ਥੋੜੀ ਸੁਣਾਉਣੀ ਹੈ ਆਪਾਂ।
ਹੂੰ ਲੋਕਾਂ ਨੂੰ ਨਹੀਂ ਸੁਣਾਉਂਦੇ ਇੱਥੇ ਆਪ ਵੀ। ਮੈਂ ਇੱਕ ਗੱਲ ਹੋਰ ਵੇਖੀ ਆ ਬਾਈ, ਤੂੰ ਪਿਛਲੀ ਵਾਰ ਵੀ ਮੈਂ ਖੇਤ ਗੇੜਾ ਮਾਰ ਕੇ ਆਇਆ, ਟਰੈਕਟਰ ਸਟਾਰਟ ਕੀਤਾ, ਡੈਕ ਨਹੀਂ ਘਰੋਂ ਛੱਡਿਆ ਤੂੰ।
ਹਾਂ ਹਾਂ। ਨਾ ਨਾ, ਆਪਣਾ ਸੂਲ ਹੀ ਹੈ, ਫਾਟਕ ਲੰਘ ਸਾ ਛੱਡ ਦੇਣਾ, ਉੱਥੇ ਆ ਕੇ ਬੰਦ, ਉਹ ਜੂਹ ਆਪਣੀ।
ਹੂੰ ਬਸ ਉਦੋਂ ਗਾਹਾਂ ਹੀ ਛੱਡਣਾ।
ਖੇਤ ਪਿੰਡ 'ਚ ਰੱਖਣੀਆਂ, ਪਿੰਡ 'ਚ ਗਾਲਾਂ ਨਹੀਂ ਖਾਣੀਆਂ ਲੋਕਾਂ ਨੂੰ। ਚੱਲ ਮੂੰਹ ਤੇ ਨਾ ਆਖੂ, ਪਿੱਠ ਪਿੱਛੇ ਗੱਲ ਕਰੂਗਾ ਹੀ ਅਗਲਾ, ਕਹੂਗਾ ਯਾਰ।
ਹੂੰ ਤੇ ਫਿਰ ਲੱਖ ਦਾ ਡੈਕ ਨਹੀਂ ਲਵਾਇਆ ਇਹਦੇ, ਫਿਰ ਹੋਰ ਕੀ ਸ਼ੌਂਕ ਹੈ?
ਨਾ ਨਾ, ਲੱਖ ਦੇ ਆਹ ਆਹ ਲੱਖਾਂ ਦਾ ਸਮਾਨ ਪਿਆ ਵੇਖ ਇੱਧਰ, ਆਹ ਸ਼ੌਂਕ ਆ ਵੇਖ, ਖੜਾ ਪਿਆ ਤੇਰੇ ਸਾਹਮਣੇ।
ਆਹ ਸ਼ੌਂਕ ਆ? ਨਹੀਂ ਤੂੰ ਉਹੀ ਫਿਰ ਸੰਦ ਲੈਣਾ
ਹੋਰ ਹੋਰ ਆਹ ਵੇਲਾ ਬਣੇ ਆ ਸੰਦ, ਆਹ ਬਣਾਏ ਆਹ ਬਣਾਏ ਆ, ਆਹ ਬਣਾਏ ਆ, ਅੰਦਰ ਪਏ ਆ।
ਵੀ ਲੱਖ ਰੁਪਈਆ ਨਾਲ ਨਾਲੋਂ ਵੀ ਸੰਦ ਲੱਖ ਦੇ ਬਣਾ ਲਿਓ, ਕੰਮ ਆਉਣਗੇ।
ਹਾਂ, ਹੋਰ ਹੋਰ ਹੋਰ
ਤੇ ਬਾਈ ਜੇ ਇਹਦੀ ਗੱਲ ਕਰੀਏ ਫਾਰਮ ਦੀ, ਤੇ ਇਹ ਬਾਈ ਕਿੰਨਾ ਤੇਲ ਖਾ ਜਾਂਦਾ ਵਾਈ ਵੂਈ ਤੇ ਬਾਈ ਕੀ ਸਿਸਟਮ?
ਹੂੰ ਹੂੰ ਇਹ ਬਾਈ ਸਹੀ ਟਰੈਕਟਰ ਵਾਹੁਣਾ ਹੋਵੇ ਸਹੀ ਚੱਕਰਾਂ ਤੇ ਸੋਲਾਂ ਸਤਾਰਾਂ ਸੌ ਚੱਕਰਾਂ ਤੇ ਵਗੂਗਾ।
ਹੂੰ ਹੂੰ
ਫੌਲ ਦੀ ਖਾਸੀਅਤ ਆ ਸਤਾਰਾਂ ਸੌ ਚੱਕਰਾਂ ਤੇ ਵਗਦਾ।
ਸਤਾਰਾਂ ਸੌ ਤੇ।
ਸਾਢੇ ਛੇ ਲੀਟਰ ਵੀ ਇਹਨੇ ਤੇਲ ਖਾਣਾ ਘੰਟੇ ਦਾ, ਸਾਢੇ ਛੇ ਲੀਟਰ, ਸਵਾ ਛੇ ਲੀਟਰ, ਸਾਢੇ ਛੇ ਕੰਮ ਕਰਨਾ ਪੂਰਾ ਠੋਕ ਕੇ ਨੇ।
ਹੂੰ ਸਾਢੇ ਛੇ। ਹੂੰ ਤੇ ਬਾਈ ਫਿਰ ਹਾਂ ਫਿਰ ਤਾਂ ਖਾਊਗਾ ਹਨਾ।
ਤੇ ਜੇ ਆਪਾਂ ਦੋ ਹਜ਼ਾਰ ਤੇ ਰੱਖੀ ਫਿਰ ਤਾਂ ਤੇਲ ਹੀ ਖਵਾਉਣਾ ਇਹਨੇ। ਹਾਂ
ਇਹਦਾ ਬਾਈ ਪਾਣੀ ਪੂਣੀ ਦਾ ਫਿਰ ਜਨਰੇਟਰ ਵੀ ਰੱਖੀ ਬੈਠਾ,
ਹਾਂ, ਜਨਰੇਟਰ ਬਾਈ ਇਹ ਕਿਰਾਏ ਤੇ ਦੇਈਦਾ ਆਪਾਂ।
ਪਾਣੀ ਦਾ ਫਿਰ ਕਿਵੇਂ ਖੇਤ ਕਾਹਦਾ?
ਪਾਣੀ ਬਾਈ ਅੱਗੇ ਮੋਟਰਾਂ ਸੀ ਆਪਣੇ ਆਪਦੇ ਆਪਦੇ ਵਾਸਤੇ ਲਿਆਂਦਾ ਸੀ ਆਪਾਂ ਤਾਂ, ਮੋਟਰ ਪਾਣੀ ਖਾਰੇ ਹੋ ਗਏ, ਆਪਾਂ ਮੋਟਰ ਕੱਢ ਲਈ।
ਹੂੰ ਖਾਰੇ ਹੋ ਗਏ। ਪਹਿਲਾਂ ਚੰਗੇ ਸੀ ਪਾਣੀ ਦੂਜੇ, ਇਹ ਕਿਵੇਂ ਉਤਲੇ ਪੱਤਨ ਵਗੈਰਾ ਸੀ ਫਿਰ ਜਾਂ ਕਿ
ਪਾਣੀ ਮੱਠੇ ਸੀ ਪਹਿਲਾਂ। ਹਾਂ, ਪਹਿਲਾਂ ਨਹਿਰ ਸਾਥ ਦਿੰਦੀ ਰਹਿੰਦੀ ਸੀ ਵੀ ਚੱਲ ਕਦੇ ਇੱਕ ਅੱਧਾ ਪਾਣੀ ਲਾ ਮਿੱਠੇ ਰਹਿੰਦੇ। ਹੁਣ ਬੋਰਾਂ ਦਾ ਕੰਮ ਹੋ ਗਿਆ ਸਾਰਾ ਸਿਸਟਮ ਹੀ ਖਾਰਾ ਦਾ।
ਨਹਿਰਾਂ ਪੱਕੀਆਂ ਹੋ ਗਈਆਂ ਨਾ ਅੰਦਰ ਨੂੰ, ਫਿਰ ਉਹ ਉਹ ਚੀਜ਼ ਹੁਣ ਸੈੱਲ ਨਹੀਂ ਆਉਂਦੀ।
ਹਾਂ ਹਾਂ ਹਾਂ, ਸਿੱਲ ਨਹੀਂ ਆਉਂਦੀ ਜੀ।
ਅੱਛਾ, ਇਹ ਕੰਮ ਕਰਕੇ ਹੁਣ ਫਿਰ ਜਨਰੇਟਰ ਵੀ ਵਿਹਲੇ ਹੋ ਗਏ।
ਹੂੰ ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਲਓ ਵੀ ਦੋਸਤੋ, ਦੀਪ ਕੋਲੇ ਆਏ ਸੀਗੇ, ਹਿੰਦੂ ਮਲਕੋਟ ਆਏ ਆ ਤੇ ਸ਼ੌਂਕ ਆ ਬਾਈ ਨੂੰ। ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਦੇਖ ਲਓ ਸ਼ੈੱਡ ਬਹੁਤ ਤਕੜਾ, ਮਸ਼ੀਨ ਸੀ ਦੀਪ ਕੋਲੇ ਬਾਈ ਕੋਲੇ।
ਹਾਂ, ਦੇਤੀ ਸੀ ਆਪਾਂ
ਇੱਕ ਮੈਂ ਤੁਹਾਨੂੰ ਹੋਰ ਐਡ ਆਨ ਕਰਨੀ ਚਾਹੁੰਦਾ, ਦੀਪ ਕਹਿੰਦਾ ਵੀ ਪੈਸਾ ਪੈਸਾ ਮੈਂ ਉਹ ਕੋਈ ਕੰਮ ਨਹੀਂ ਛੱਡਣਾ ਜਿੱਥੋਂ ਪੈਸਾ ਆਉਣਾ ਚਾਹੀਦਾ ਮੈਨੂੰ, ਮੈਂ ਵਿਹਲਾ ਨਹੀਂ ਰਹਿ ਕੇ ਰਾਜੀ, ਹਨਾ ਬਾਈ?
ਨਾ।
ਇਹ ਗੱਲ ਸਹੀ ਆ ਦੀਪ?
ਸਹੀ ਹੈ, ਸਹੀ ਹੈ, ਸਹੀ ਹੈ ਬਾਈ।
ਇੱਧਰ ਦੇਖ ਲਓ ਹਵਾ ਵਾਲੀ ਟੈਂਕੀ ਬਾਈ ਕੋਲੇ ਘਰੇ ਆ, ਵੈਲਡਿੰਗ ਸੈੱਟ ਬਾਈ ਦਾ ਅੰਦਰ ਪਿਆ।
ਹੂੰ ਉਹ ਅੰਦਰ ਪਿਆ
ਠੀਕ ਆ, ਆਜੋ ਤੁਹਾਨੂੰ ਅੰਦਰ ਵੀ ਦਿਖਾ ਦਿੰਨੇ ਆ। ਇੱਕ ਗੱਲ ਹੋਰ ਆ ਬਾਈ ਇੱਥੇ, ਇਹ ਗੱਲ ਵੀ ਸੀ ਦੀਪ ਵੀ ਜਿਹਨੇ ਖੇਤੀ ਕਰਨੀ ਆ ਤੁਹਾਡੇ ਇੱਥੇ ਪਿੰਡ 'ਚ, ਸੰਦ ਆਪਦੇ ਹੋਣਗੇ, ਸਾਰੇ ਇੰਪਲੀਮੈਂਟ ਆਪਦੇ ਹੋਣਗੇ।
ਇੰਪਲੀਮੈਂਟ ਆਪਦੇ ਆ। ਹਾਂ, ਡਿੱਗਿਆ ਡੁੱਗਿਆ ਪਾਣੀ ਪੂਣੀ ਪੱਖੇ ਪੁੱਖੇ ਆਪਦੇ ਆ, ਸਾਰਾ ਕੁਛ
ਉਹ ਵੇਖ ਲਓ ਬਾਈ, ਐ ਨੀਗਾ ਸੰਦ ਮੰਗਣ ਨਹੀਂ ਜਾਣਾ, ਇਹ ਸ਼ਰਮ ਮੰਨਦੇ।
ਸੈੱਟ ਰੱਖਿਆ।
ਹਾਂ, ਜਵਾਬ ਨਹੀਂ ਕੋਈ ਦਿੰਦਾ ਪਰ ਸ਼ਰਮ ਮੰਨਦੇ ਆ।
ਜਵਾਬ ਨਹੀਂ ਦਿੰਦਾ ਕੋਈ ਵੀ।
ਆਹ ਦੇਖ ਲਓ ਬਾਈ ਕਰਾਸ ਵਗੈਰਾ, ਠੀਕ ਆ, ਆਹ ਸਾਰਾ ਪਿਆ ਇੱਧਰ ਬਾਈ ਪਾਣੀ ਵਾਲਾ, ਉਧਰ ਵੇਖ ਲਓ ਤੋ ਤੋਂ ਚੁੰਝੂ ਪਏ ਆ ਬਾਈ।
ਹਾਂ, ਪਿਆ ਸੁੰਡ ਪਿਆ ਡਿੱਗੀ ਵਾਲਾ।
ਕਹਿਣ ਦਾ ਮਤਲਬ ਹਰ ਇੱਕ ਚੀਜ਼ ਆ ਨਾ ਜਿਹੜਾ ਬਾਈ, ਹਰ ਇੱਕ ਚੀਜ਼ ਇੱਥੇ ਮਿਹਨਤੀ ਵੀਰ ਆ।
ਹਾਂ ਹਾਂ,
ਤੇ ਇੱਧਰ ਬਾਈ ਨਰਮਾ ਮੈਨੂੰ ਲੱਗਦਾ ਪਿਆ ਅੰਦਰ, ਤੇ ਇਹ ਵਿੱਚ ਵੇਚਿਆ ਨਹੀਂ ਫਿਰ ਬਾਈ ਹਜੇ ਕਿ
ਆਹ ਰੱਖ ਰੱਖਿਆ ਆਪਾਂ। ਹੋਰ ਹਜੇ ਘਰ ਸਰਦਾ ਬਾਈ ਆਪਣਾ, ਸਰਦਾ ਵਧੀਆ।
ਇਹ ਸਰਦਾ ਹੈ
ਹੁਣ ਆਪਾਂ ਫਰਵਰੀ ਚ ਅੱਡ ਵੇਚਾਂਗੇ, ਹੋਰ ਰੇਟ ਵੀ ਚੰਗਾ ਮਿਲ ਜੂਗਾ।
ਤੇ ਚੌਦਾਂ ਵੇਚ ਦੇਣਾ।
ਹੋਰ ਹੋਰ ਵੇਚ।
ਲਓ ਵੀ ਦੋਸਤੋ, ਕਹਿੰਦੇ ਨੇ ਰਾਜਸਥਾਨ ਆਵਾਂਗੇ, ਤੁਹਾਨੂੰ ਸਰੋਂ ਤੇ ਨਰਮਾ ਅੰਦਰ ਪਿਆ ਮਿਲ ਜੂਗਾ। ਇਹ ਗੱਲਾਂ ਸੱਚੀਆਂ, ਵਾਕਈ ਸੱਚ ਹੈ। ਤੇ ਬਾਈ ਮਿਹਨਤੀ ਬੰਦਾ ਪੂਰਾ। ਬਾਈ ਦਾ ਕਹਿਣਾ ਵੀ ਬਾਈ ਜਿੱਥੋਂ ਵੀ ਕੰਮ ਕਿਤੇ ਪੈਸਾ ਮਿਲਦਾ, ਪੈਸਾ ਨਾ ਛੱਡੋ। ਹਾਂ, ਕੰਮ ਹੱਥੀਂ ਕਿਰਤ ਕਰੋ ਜ਼ਰੂਰ ਹਨਾ, ਕੋਈ ਗਲਤ ਕੰਮ ਕਰਕੇ ਪੈਸਾ ਨਾ ਕਮਾਓ।
ਹਾਂ, ਕਰ ਤਾ ਸਹੀ ਹੈ।
ਤੇ ਬਾਈ ਦੀ ਵੀਡੀਓ ਇੱਕ ਸੇਧ ਵਾਲੀ ਆ, ਕਿਉਂਕਿ ਬਾਈ ਬਹੁਤ ਜ਼ਿਆਦਾ ਮਿਹਨਤੀ ਆ। ਖੇਤ ਵਾਲੀਆਂ ਵੀਡੀਓ ਵੀ ਆਪਾਂ ਬਣਾਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੀ ਕਹਿੰਦੇ ਹੁੰਦੇ ਆ ਵੀ ਖੇਤੀ ਕਿੱਤਾ ਮੁੰਡਾ ਸ਼ੌਂਕ ਨਾ ਕਰੇ, ਤੂੰ ਸ਼ੌਂਕ ਨਾਲ ਕੰਮ ਕਰਦਾ ਬਾਈ ਹਨਾ, ਸਾਰੇ ਹੁੰਦਾ।
ਹਾਂਜੀ, ਸ਼ੌਕ ਨਾਲ ਬਈ ਸਾਡੇ ਸਾਰੇ ਕਰਦੇ ਹੀ ਸ਼ੌਕ ਨਾਲ।
ਤੇ ਇੱਕ ਦਿਮਾਗ ਵੀ ਆ ਬਾਈ, ਠੀਕ ਆ। ਉਧਰ ਦਿਖਾ ਦਿਓ ਜਿਹੜਾ ਸ਼ੈੱਡ ਬਣਾਇਆ, ਉਹਦੀ ਵੀਡੀਓ ਵੀ ਆਊਗੀ। ਬਹੁਤ ਘੈਂਟ ਜੀ, ਘਰੇ ਹੀ ਬਣਾ ਲੈਂਦਾ ਇਹੋ ਜਿਹੀਆਂ ਚੀਜ਼ਾਂ, ਦਿਮਾਗ ਵੀ ਬਹੁਤ ਆ ਮੁੰਡੇ ਦਾ ਨਾ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।